ਮਰਿਆਂ ਦੀਆਂ ਝੰਡੀਆਂ ਚੱਕੀ ਫਿਰਦੇ ਆਪਾਂ, ਜਿਹੜੇ ਦੁਨੀਆ ਨੂੰ ਛੱਡ ਕੇ ਤੁਰ ਜਾਂਦੇ ਨੇ। ਜਿਹੜੇ ਖਾਲਸਾ ਵਹੀਰ ਨੂੰ ਉਡੀਕਦੇ ਹੁੰਦੇ ਸੀ ਵੀ ਕਿੱਧਰ ਦੀ ਆਉਣ ਗੱਡੀਆਂ ਅੰਮ੍ਰਿਤਪਾਲ ਹੋਣਾਂ ਦੀਆਂ, ਅਸੀਂ ਫੁੱਲਾਂ ਦੇ ਹਾਰ ਪਾਉਣੇ ਆ, ਫੁੱਲ ਵਰਸਾਉਣੇ ਆ, ਅੱਜ ਕਿੱਥੇ ਗਏ ਉਹ ਲੋਕ ਜਿਹੜੇ ਉਹਦੇ ਨਾਲ ਨਾ ਗੱਡੀਆਂ ਰੋਕ ਰੋਕ ਕੇ ਫੋਟੋਆਂ ਖਿਚਾਉਂਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸੇ ਨਾਲ, ਉਹਦੀ ਗੱਡੀ 'ਚ ਧੌਣ ਦੇ ਦੇ ਕੇ ਸੈਲਫੀਆਂ ਖਿਚਾਉਂਦੇ ਸੀ। ਰਾਤੋਂ ਰਾਤ ਹੀ ਡਿਲੀਟ ਮਾਰ ਗਿਆ, ਰਾਤੋਂ ਰਾਤ ਹੀ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ।
ਮੈਦਾਨ ਭੱਜ ਗਏ,
ਪਿੰਡਾਂ ਦੇ ਪਿੰਡ ਕਾਫਲੇ ਜੁੜੇ ਹੋਏ ਸੀ ਫੋਟੋਆਂ ਖਿਚਾਉਣ ਨੂੰ। ਫੋਟੋਆਂ ਖਿਚਾਉਣ ਵਾਲੇ ਨਾ ਬਣਿਆ ਕਰੋ, ਸਮੇਤ ਮੇਰੇ ਪਰਿਵਾਰਾਂ ਦੇ ਨਾਲ ਫਿਰ ਖੜਨਾ ਸਿੱਖੋ। ਜਿਉਂਦੇ ਜੀ ਸਾਥ ਦਈਏ ਤੇ ਦੇਣਾ ਚਾਹੀਦਾ। ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਸੱਚੀ ਸੁੱਚੀ ਰਾਜਨੀਤੀ ਕਰਨ ਵਾਲਿਆਂ ਦਾ ਸਾਥ ਦਿਓ, ਉਹ ਭਾਵੇਂ ਗੁਰੂ ਬਾਬਾ ਕਿਰਪਾ ਕਰੇ, ਕਿਉਂਕਿ ਅੱਜ ਲੋੜ ਹੈ ਤਖਤ ਸਾਡਾ, ਅਸੀਂ ਤਖਤ ਦੇ, ਤਾਂ ਇਹਨਾਂ ਤਖਤਾਂ ਨੂੰ ਆਜ਼ਾਦ ਕਰਾਉਣਾ ਆਪਣੇ ਇਕੱਠ ਨੇ, ਕਿਸੇ ਕੱਲੇ ਕੱਲੇ ਨੇ ਨਹੀਂ। ਚੱਪਲਾਂ ਚੱਟ ਕੇ ਕਦੇ ਰਾਜ ਨਹੀਂ ਮਿਲਦੇ ਹੁੰਦੇ, ਇਹ ਗੱਲ ਯਾਦ ਰੱਖਿਓ। ਆ ਬਾਈ ਦੀਪ ਸਿੱਧੂ ਦੀ ਸ਼ਹਾਦਤ ਤੋਂ ਆਪਾਂ ਕੁਝ ਸਬਕ ਲਈਏ। ਜੇ ਉਹ ਕੋਈ ਚੰਗੀ ਗੱਲ ਕਰਕੇ ਗਿਆ ਤੇ ਤਾਂ ਹੀ ਆ ਜੋੜ ਮੇਲੇ ਲੱਗਦੇ ਨੇ, ਜੇ ਕੁਝ ਚੰਗਾ ਕੀਤਾ ਤਾਂ। ਨਹੀਂ ਉਹਨਾਂ ਨੂੰ ਪੁੱਛੋ ਜਿਹੜੇ ਉਹਨੂੰ ਭੰਡਦੇ ਸੀ। ਬਹੁਤ ਬਹੁਤ ਧੰਨਵਾਦ ਆਪ ਸਾਰੀਆਂ ਸਿੱਖ ਸੰਗਤਾਂ ਦਾ। ਬੁੱਟਰਾਂ ਤੋਂ ਸੰਗਤ ਆਈ, ਉਹਨਾਂ ਨੂੰ ਜੀ ਆਇਆਂ। ਛੋਟਾ ਵੀਰ।